ਨਾ ਹੱਥ ਚੋਂ ਬੋਤਲ ਖੋਹ ਅੜੀਏ, ਚੁੱਪ ਕਰ ਜਾ ਹੁਣ ਨਾ ਰੋ ਅੜੀਏ। ਮਸਾਂ ਆਇਆ ਆਰਾਮ ਸੀ ਜ਼ਖਮਾਂ ਨੂੰ, ਨਾ ਜ਼ਖਮ ਪੁਰਾਣੇ ਢੋ ਅੜੀਏ। ਹੁਣ ਤਰਸ ਕਰੇ ਕਿਉਂ ਪਹਿਲਾਂ ਕਰਤੀ ਸੀ ਜ਼ਿੰਦਗੀ ਬਰਬਾਦ ਮੇਰੀ। ਓਸੇ ਦਿਨ ਤੋਂ ਪੀਣੋਂ ਹਟ ਜੂੰਗਾ, ਜਦੋਂ ਆਉਣੋਂ ਹਟ ਗਈ ਯਾਦ ਤੇਰੀ। ਪੈਗ ਭਰ ਕੇ ਜਦ ਮੈਂ ਪੀ ਲੈਂਦਾ, ਇਹ ਚੰਦਰੀ ਦੁੱਖ ਭੁਲਾ ਜਾਂਦੀ। ਬਿਨ ਪੀਤੇ ਨੀਂਦ ਨਾ ਆਉਂਦੀ ਏ, ਜੇ ਪੀ ਲੈਂਦਾ ਤਾਂ ਆ ਜਾਂਦੀ। ਸਰ, ਸਾਡੇ ਘਰ ਦੇ ਹਾਲਾਤ ਜਿਹੜੇ ਯਾਨੀ ਕਿ ਬਹੁਤ ਮਾੜੇ, ਸਾਡੇ ਘਰ ਦੀ ਕੰਡੀਸ਼ਨ ਬਹੁਤ ਖਰਾਬ ਆ। ਤੇ ਸਰ, ਮੈਨੂੰ ਗਾਉਣ ਦਾ ਬਹੁਤ ਜ਼ਿਆਦਾ ਸ਼ੌਂਕ ਵਾ। ਤੁਸੀਂ ਸਰਦਾਰ, ਅਸੀਂ ਗੱਡੀਆਂ ਲੁਹਾਰ ਵੇ, ਦੱਸ ਕਿਵੇਂ ਤੇਰੇ ਨਾਲ ਕਰ ਲਾਂ ਪਿਆਰ ਵੇ। ਤੁਸੀਂ ਸਰਦਾਰ, ਅਸੀਂ ਗੱਡੀਆਂ ਲੁਹਾਰ ਵੇ, ਦੱਸ ਕਿਵੇਂ ਤੇਰੇ ਨਾਲ ਕਰ ਲਾਂ ਪਿਆਰ ਵੇ। ਸਾਰੀ ਦੁਨੀਆ ਤੋਂ ਤੇਰੇ ਰੰਗਲੇ ਚੁਬਾਰੇ ਵੇ, ਸਾਡੇ ਕੱਲਰਾਂ ਚ ਹੁੰਦੇ ਤੰਬੂ ਤਾਣੇ ਮੁੰਡਿਆ। ਅੱਜ ਅਸੀਂ ਇੱਥੇ, ਕੱਲ੍ਹ ਹੋਰ ਪਿੰਡ ਹੋਣਾ। ਨਾ ਜਾ ਪੁੱਤ ਪਰਦੇਸਾਂ ਨੂੰ, ਤੇਰੀ ਮਾਂ ਵਾਸਤੇ ਪਾਉਂਦੀ ਆ। ਜੇ ਤੂੰ ਤੁਰ ਗਿਆ ਉਹਦਾ ਕੀ ਬਣੂ, ਜਿਹੜੀ ਵੇਖ ਵੇਖ ਕੇ ਜਿਉਂਦੀ ਆ। ਸੁਣ ਪੁੱਤਰਾ, ਨਹੁੰ ਦੀ ਮਹਿੰਦੀ ਦਾ ਨਾ ਹੋਇਆ ਰੰਗ ਪੁਰਾਣਾ ਵੇ। ਉਹ ਧੂਣੀ ਵਾਂਗੂ ਧੁਖਦੀ ਰਹੂ, ਮੈਥੋਂ ਦੁੱਖ ਨੀ ਜਰਿਆ ਜਾਣਾ ਵੇ। ਗੱਲ ਤੇਰਿਆਂ ਮੁਕਾਇਆਂ ਸੱਚੀ ਮੁੱਕ ਜਾਣੀ ਏ। ਆ ਲੈ ਵੇਖ ਲੈ ਨਬਜ਼ ਮੇਰੀ ਰੁਕ ਜਾਣੀ ਏ। ਸਾਡਾ ਪਿਆਰ ਕਾਹਤੋਂ ਤੇਰੇ ਲਈ ਤਮਾਸ਼ਾ ਹੋ ਗਿਆ। ਸਾਡੀ ਜਾਨ ਤੇ ਬਣੀ ਏ, ਸਾਡੀ ਜਾਨ ਤੇ ਬਣੀ ਏ, ਤੇਰਾ ਹਾਸਾ ਹੋ ਗਿਆ। ਸਾਡੀ ਜਾਨ ਤੇ ਬਣੀ ਏ। ਹਾਏ, ਤੂੰ ਕੀ ਜਾਣੇ ਅਸੀਂ ਤੈਨੂੰ ਕੀ ਕੀ ਮੰਨੀ ਬੈਠੇ ਆਂ। ਪਹਿਲਾਂ ਰੁੱਸੇ ਹੋਏ ਯਾਰ ਨੂੰ ਮਨਾ ਲੈ ਨੀ, ਆਪੇ ਤੇਰਾ ਰੱਬ ਮੰਨ ਜੂ। ਪਹਿਲਾਂ ਰੁੱਸੇ ਹੋਏ ਯਾਰ ਨੂੰ ਮਨਾ ਲੈ ਨੀ, ਆਪੇ ਤੇਰਾ ਰੱਬ ਮੰਨ ਜੂ। ਤੂੰ ਵੀ ਡੁੱਬ ਜੀਂ ਨਾ, ਮਨ ਸਮਝਾ ਲੈ, ਤੇ ਆਪੇ ਤੇਰਾ ਰੱਬ ਮੰਨ ਜੂ। ਪਹਿਲਾਂ ਰੁੱਸੇ ਹੋਏ ਯਾਰ ਨੂੰ ਮਨਾ ਲੈ ਨੀ, ਆਪੇ ਤੇਰਾ ਰੱਬ ਮੰਨ ਜੂ।
ਤਰਨਤਾਰਨ ਜ਼ਿਲ੍ਹੇ ਦੇ ਹਲਕਾ ਖਡੂਰ ਸਾਹਿਬ ਦੇ ਪਿੰਡ ਰਾਣੀਵਾਲਾ ਦੇ ਵਿੱਚ ਅਸੀਂ ਇਸ ਵੇਲੇ ਮੌਜੂਦ ਹਾਂ। ਤਾਂ ਪਿਛਲੇ ਦਿਨੀਂ ਸੋਸ਼ਲ ਮੀਡੀਆ ਤੇ ਇੱਕ ਭੈਣ ਦੀ ਆਵਾਜ਼, ਬਹੁਤ ਪਿਆਰੀ ਆਵਾਜ਼ ਸੀ, ਕਿਸੇ ਨੇ ਵੀਡੀਓ ਪਾਈ ਤਾਂ ਬਹੁਤ ਸਾਰੇ ਲੋਕਾਂ ਨੇ ਉਸ ਵੀਡੀਓ ਨੂੰ ਪਿਆਰ ਦਿੱਤਾ ਸੀ। ਤਾਂ ਅੱਜ ਸਾਡੀ ਟੀਮ ਜਿਹੜੀ ਹੈ, ਅਸੀਂ ਪਿੰਡ ਰਾਣੀਵਾਲਾ ਦੇ ਵਿੱਚ ਉਹਨਾਂ ਦੇ ਘਰ ਦੇ ਵਿੱਚ ਪਹੁੰਚੇ ਹਾਂ। ਤਾਂ ਘਰ ਦੇ ਹਾਲਾਤ ਜਿਹੜੇ ਨੇ ਉਹ ਕੋਈ ਬਹੁਤੇ ਚੰਗੇ ਨਹੀਂ ਹਨ। ਭੈਣ ਸਾਡੇ ਨਾਲ ਮੌਜੂਦ ਹੈ। ਆਵਾਜ਼ ਇੰਨੀ ਪਿਆਰੀ ਹੈ ਦੋਸਤੋ ਕਿ ਸ਼ੇਅਰ ਕੀਤੇ ਬਿਨਾਂ ਤੁਹਾਡੇ ਕੋਲ ਰਿਹਾ ਨਹੀਂ ਜਾਣਾ। ਮੈਂ ਜ਼ਿਆਦਾ ਸਮਾਂ ਨਾ ਲੈਂਦਾ ਹੋਇਆ, ਭੈਣ ਜੀ, ਬਾਕੀ ਗੱਲਾਂ ਆਪਾਂ ਬਾਅਦ ਚ ਕਰਾਂਗੇ, ਪਹਿਲਾਂ ਕੋਈ ਪਿਆਰਾ ਜਿਹਾ ਗੀਤ ਸਾਡੇ ਦਰਸ਼ਕਾਂ ਨੂੰ ਸੁਣਾ ਦੇ ਭੈਣਾ।
ਨਾ ਹੱਥ ਚੋਂ ਬੋਤਲ ਖੋਹ ਅੜੀਏ, ਚੁੱਪ ਕਰ ਜਾ ਹੁਣ ਨਾ ਰੋ ਅੜੀਏ। ਮਸਾਂ ਆਇਆ ਆਰਾਮ ਸੀ ਜ਼ਖਮਾਂ ਨੂੰ, ਨਾ ਜ਼ਖਮ ਪੁਰਾਣੇ ਢੋਹ ਅੜੀਏ। ਹੁਣ ਤਰਸ ਕਰੇ ਕਿਉਂ ਪਹਿਲਾਂ ਕਰਤੀ ਸੀ ਜ਼ਿੰਦਗੀ ਬਰਬਾਦ ਮੇਰੀ। ਉਸੇ ਦਿਨ ਤੋਂ ਪੀਣੋਂ ਹਟ ਜੂੰਗਾ, ਜਦੋਂ ਆਉਣੋਂ ਹਟ ਗਈ ਯਾਦ ਤੇਰੀ। ਪੈਗ ਭਰ ਕੇ ਜਦ ਮੈਂ ਪੀ ਲੈਂਦਾ, ਇਹ ਚੰਦਰੀ ਦੁੱਖ ਭੁਲਾ ਜਾਂਦੀ। ਬਿਨ ਪੀਤੇ ਨੀਂਦ ਨਾ ਆਉਂਦੀ ਏ, ਜੇ ਪੀ ਲੈਂਦਾ ਤਾਂ ਆ ਜਾਂਦੀ। ਸਹੁੰ ਤੈਨੂੰ ਤੇਰੇ ਮਾਹੀ ਦੀ, ਹੁਣ ਰੋਕੀਂ ਨਾ ਫਰਿਆਦ ਮੇਰੀ। ਉਸੇ ਦਿਨ ਤੋਂ ਪੀਣੋਂ ਹਟ ਜੂੰਗਾ, ਜਦੋਂ ਆਉਣੋਂ ਹਟ ਗਈ ਯਾਦ ਤੇਰੀ। ਸਾਡੀ ਮਰਜ਼ੀ ਸੀ, ਤੇਰੀ ਮਰਜ਼ੀ ਸੀ ਸਾਨੂੰ ਛੱਡਣੇ ਦੀ, ਜਾਂ ਸੀ ਕੁਦਰਤ ਦਾ ਭਾਣਾ ਨੀ। ਹੁਣ ਪਿੰਡ ਸਿਰਸੜੀ ਵਾਲੇ ਦਾ ਕੋਈ ਠੇਕੇ ਬਿਨਾਂ ਟਿਕਾਣਾ ਨੀ। ਟੁੱਟੇ ਸਰਕਾਰੀ ਪੁਲ ਵਾਂਗੂ ਬਸ ਥੋੜ੍ਹਾ ਚਿਰ ਮਨਿਆਦ ਮੇਰੀ। ਉਸੇ ਦਿਨ ਤੋਂ ਪੀਣੋਂ ਹਟ ਜੂੰਗਾ ਨੀ, ਜਦੋਂ ਆਉਣੋਂ ਹਟ ਗਈ ਯਾਦ ਤੇਰੀ।
ਤਾਂ ਆਵਾਜ਼ ਜਿਹੜੀ ਆ ਬਹੁਤ ਪਿਆਰੀ ਹੈ ਤੇ ਅੰਦਾਜ਼ ਵੀ ਜਿਹੜਾ ਹੈ ਉਹ ਭੈਣ ਦਾ ਗਾਉਣ ਦਾ ਬਹੁਤ ਪਿਆਰਾ। ਮੈਂ ਚਾਹਾਂਗਾ ਭੈਣੇ ਕੁਝ ਆਪਣੇ ਬਾਰੇ ਦੱਸ, ਇਹ ਪਿੰਡ ਕਿਹੜਾ ਤੇ ਕਿਹੜੇ ਹਾਲਾਤਾਂ 'ਚ ਤੁਸੀਂ ਰਹਿ ਰਹੇ ਹੋ?
ਸਰ, ਸਾਡੇ ਘਰ ਦੇ ਹਾਲਾਤ ਜਿਹੜੇ ਯਾਨੀ ਕਿ ਬਹੁਤ ਮਾੜੇ, ਸਾਡੇ ਘਰ ਦੀ ਕੰਡੀਸ਼ਨ ਬਹੁਤ ਖਰਾਬ ਆ। ਤੇ ਸਰ, ਮੈਨੂੰ ਗਾਉਣ ਦਾ ਬਹੁਤ ਜ਼ਿਆਦਾ ਸ਼ੌਂਕ ਵਾ।
ਅੱਛਾ ਜੀ।
ਹਾਂਜੀ, ਤੇ ਸਾਡਾ ਪਿੰਡ ਰਾਣੀਵਾਲਾ ਵਾ।
ਅੱਛਾ ਜੀ। ਹਾਂਜੀ। ਤੇ ਭੈਣਾ, ਕਿਸੇ ਤੋਂ ਸਿੱਖਿਆ ਵਾ ਕਿ ਜਾਂ ਆਪ ਹੀ ਤੁਸੀਂ ਘਰੇ ਹੀ ਰਿਆਜ਼ ਕਰਦੇ ਹੋ?
ਸਰ ਜੀ, ਮੈਂ ਜਿੱਦਾਂ ਹੁਣ ਝਾੜੂ ਮਾਰ ਲਾਂ, ਭਾਂਡੇ ਸਾਫ਼ ਕਰ ਲਾਂ, ਮੈਂ ਘਰੇ ਹੀ ਸਾਰਾ ਕੁਛ ਯਾਨੀ ਕਿ ਯਾਦ ਕਰਦੀ ਆਂ। ਕੋਈ ਮੈਨੂੰ ਸਿਖਾਉਣ ਵਾਲਾ ਨਹੀਂ ਹੈਗਾ, ਨਾ ਹੀ ਮੇਰੀ ਪੜ੍ਹਾਈ ਹੈਗੀ, ਨਾ ਹੀ ਮੈਂ ਪੜ੍ਹੀ ਆਂ।
ਹੁਣ ਅਗਲਾ ਸਾਡੇ ਦਰਸ਼ਕਾਂ ਨੂੰ ਕਿਹੜਾ ਗੀਤ ਜਿਹੜਾ ਹੁਣ ਸੁਣਾਉਣ ਜਾ ਰਹੇ ਹੋ ਸਾਡੇ?
ਸਰ, ਤੁਸੀਂ ਜਿਹੜਾ ਕਹੋਗੇ ਮੈਂ ਉਹੀ ਬੋਲ ਦੂੰਗੀ।
ਅੱਛਾ, ਸਾਰੇ ਗੀਤ ਮੂੰਹ ਜ਼ਬਾਨੀ ਆਉਂਦੇ?
ਹਾਂਜੀ, ਹਾਂਜੀ।
ਫਿਰ ਕਲਾਕਾਰ ਜਿਹੜੇ ਆ, ਉਹ ਜ਼ਿਆਦਾ ਕਿਹੜੇ ਕਲਾਕਾਰਾਂ ਨੂੰ ਤੁਸੀਂ ਪਸੰਦ ਕਰਦੇ ਹੋ?
ਸਰ ਜੀ, ਜਿਵੇਂ ਮੇਜਰ ਰਾਜਸਥਾਨੀ ਹੋਇਆ ਦੁਰਗਾ ਰੰਗੀਲਾ ਹੋਇਆ, ਧਰਮਪ੍ਰੀਤ ਹੋਇਆ, ਨਛੱਤਰ ਗਿੱਲ ਹੋਇਆ, ਹਾਂਜੀ।
ਮੈਂ ਚਾਹਾਂਗਾ ਸਭ ਤੋਂ ਪਹਿਲਾਂ ਮੇਜਰ ਰਾਜਸਥਾਨੀ ਦਾ ਆਉਣ ਦਿਓ ਜੀ।
ਠੀਕ ਹੈ।
ਹਾਂਜੀ।
ਤੁਸੀਂ ਸਰਦਾਰ, ਅਸੀਂ ਗੱਡੀਆਂ ਲੁਹਾਰ ਵੇ, ਦੱਸ ਕਿਵੇਂ ਤੇਰੇ ਨਾਲ ਕਰ ਲਾਂ ਪਿਆਰ ਵੇ। ਤੁਸੀਂ ਸਰਦਾਰ, ਅਸੀਂ ਗੱਡੀਆਂ ਲੁਹਾਰ ਵੇ, ਦੱਸ ਕਿਵੇਂ ਤੇਰੇ ਨਾਲ ਕਰ ਲਾਂ ਪਿਆਰ ਵੇ। ਸਾਰੀ ਦੁਨੀਆ ਤੋਂ ਤੇਰੇ ਰੰਗਲੇ ਚੁਬਾਰੇ ਵੇ, ਸਾਡੇ ਕੱਲਰਾਂ ਚ ਹੁੰਦੇ ਤੰਬੂ ਤਾਣੇ ਮੁੰਡਿਆ। ਅੱਜ ਅਸੀਂ ਇੱਥੇ, ਕੱਲ੍ਹ ਹੋਰ ਪਿੰਡ ਹੋਣਾ ਵੇ, ਸਾਡੇ ਨਿੱਤ ਨਵੇਂ ਹੁੰਦੇ ਨੇ ਟਿਕਾਣੇ ਮੁੰਡਿਆ। ਅੱਜ ਅਸੀਂ ਇੱਥੇ, ਕੱਲ੍ਹ ਹੋਰ ਪਿੰਡ ਹੋਣਾ ਵੇ, ਸਾਡੇ ਨਿੱਤ ਨਵੇਂ ਹੁੰਦੇ ਨੇ ਟਿਕਾਣੇ ਮੁੰਡਿਆ।
ਕਿਆ ਬਾਤ ਹੈ ਜੀ, ਬਹੁਤ ਪਿਆਰੀ ਆਵਾਜ਼ ਹੈ। ਭੈਣਾ, ਫਿਰ ਪਰਿਵਾਰ ਦਾ ਸਾਥ ਵੀ ਮਿਲਦਾ ਹੈ? ਪਰਿਵਾਰ ਵਾਲੇ ਇਹ ਤਾਂ ਨਹੀਂ ਕਹਿੰਦੇ ਵੀ ਇਹ ਕਿਹੜੇ ਕੰਮ 'ਚ ਪੈ ਗਏ?
ਨਹੀਂ ਨਹੀਂ ਸਰ, ਪਰਿਵਾਰ ਵੱਲੋਂ ਮੇਰਾ ਹਸਬੈਂਡ ਜਿਹੜਾ, ਉਹ ਮੈਨੂੰ ਕਿਤੋਂ ਨਹੀਂ ਰੋਕਦਾ ਹੈਗਾ।
ਅੱਛਾ ਜੀ।
ਜਿੱਥੇ ਮੈਂ ਮਰਜ਼ੀ ਗਾਣਾ ਕਰਦੀ ਹਾਂ, ਪ੍ਰੋਗਰਾਮ ਲਾਉਂਦੀ ਹਾਂ, ਕੁਛ ਨਹੀਂ ਕਹਿੰਦੇ ਉਹ।
ਪ੍ਰੋਗਰਾਮਾਂ ਤੇ ਵੀ ਜਾਂਦੇ ਹੋ?
ਹਾਂਜੀ, ਜਾਂਦੇ ਹਾਂ।
ਅੱਛਾ ਜੀ।
ਛੋਟਾ ਮੋਟਾ ਸਰ ਜਦੋਂ ਪ੍ਰੋਗਰਾਮ ਹੋਵੇ, ਉਦੋਂ ਮੈਂ ਚੱਲ ਜਾਂਦੀ ਹਾਂ।
ਅੱਛਾ ਜੀ।
ਹਾਂਜੀ।
ਤਾਂ ਸਰੋਤਿਆਂ ਦਾ ਕਿਹੋ ਜਿਹਾ ਪਿਆਰ ਮਿਲਦਾ ਫਿਰ ਤੁਹਾਨੂੰ?
ਬਹੁਤ ਜ਼ਿਆਦਾ, ਮੇਰਾ ਮਾਣ ਸਤਿਕਾਰ ਪਿੰਡ 'ਚ ਰਾਣੀਵਾਲਾ 'ਚ ਵੀ ਬਹੁਤ ਕਰਦੇ ਆ।
ਕੀ ਨਾਮ ਫਿਰ ਲੈਂਦੇ ਨੇ ਜਦੋਂ ਤੁਸੀਂ ਸਟੇਜਾਂ ਤੇ ਜਾਂਦੇ ਹੋ?
ਸਰ, ਹਾਲੇ ਤੱਕ ਨਾਮ ਤੇ ਕੋਈ ਨਹੀਂ ਕਿਸੇ ਨੇ ਵੀ ਦਿੱਤਾ।
ਕੀ ਨਾਮ ਹੈ ਤੁਹਾਡਾ ਵੈਸੇ?
ਸਰ, ਮੈਨੂੰ ਇਹ ਆ, ਮੇਰਾ ਨਾਮ ਕੋਈ ਨਹੀਂ ਕਿ ਮੇਰੇ ਘਰ ਦੀ ਕੰਡੀਸ਼ਨ ਬਹੁਤ ਖਰਾਬ ਹੈ, ਕਿ ਇਹ ਸਹੀ ਹੋ ਜਾਏ ਤੇ ਇੱਕ ਮੈਨੂੰ ਫੋਨ ਲੈ ਦੇ।
ਨਹੀਂ ਨਹੀਂ, ਤੁਹਾਡਾ ਨਾਮ ਕੀ ਹੈ?
ਸਰ, ਮੇਰਾ ਨਾਮ ਕਵਲਜੀਤ ਕੌਰ ਵਾ।
ਕਵਲਜੀਤ ਕੌਰ ਦੇ ਘਰ ਦੀ ਕੰਡੀਸ਼ਨ ਜਿਹੜੀ ਆ, ਹਾਂਜੀ। ਮੈਂ ਆਪਣੇ ਦਰਸ਼ਕਾਂ ਨੂੰ ਦੱਸ ਦਵਾਂ ਕਿ ਜੇਕਰ ਭੈਣ ਦੀ ਇੱਕ ਮਨ ਦੀ ਖੁਸ਼ੀ ਇਹ ਹੀ ਹੈ, ਚਾਅ ਇਹ ਹੈ ਕਿ ਜੇਕਰ ਮੇਰੇ ਕੋਲ ਵੱਡਾ ਮੋਬਾਈਲ ਹੋਵੇ ਤਾਂ ਮੈਂ ਰੋਜ਼ ਇੱਕ ਆਪਣੇ ਦਰਸ਼ਕਾਂ ਦੇ ਲਈ ਗੀਤ ਅਪਲੋਡ ਕਰਾਂ, ਪਰ ਗਰੀਬੀ ਹੋਣ ਕਰਕੇ ਫੋਨ ਨਹੀਂ ਲੈ ਸਕੇ। ਤੁਸੀਂ ਅੱਗੇ ਗੀਤ ਸੁਣਾਇਆ ਮੇਜਰ ਰਾਜਸਥਾਨੀ ਜੀ ਦਾ।
ਹਾਂਜੀ।
ਫੈਨ ਤੁਸੀਂ ਧਰਮਪ੍ਰੀਤ ਦੇ ਵੀ ਹੋ।
ਹਾਂਜੀ।
ਉਹ ਵੀ ਪੰਜਾਬ ਦੇ ਬਹੁਤ ਵਧੀਆ ਕਲਾਕਾਰ ਨੇ। ਹੁਣ ਇੱਕ ਗੀਤ ਉਹਨਾਂ ਦਾ ਵੀ ਸੁਣਾ ਦਿਓ ਜੀ।
ਧਰਮਪ੍ਰੀਤ ਦਾ?
ਹਾਂਜੀ, ਸੁਣਾ ਦਿਓ ਜੀ।
ਨਾ ਜਾ ਪੁੱਤ ਪਰਦੇਸਾਂ ਨੂੰ, ਤੇਰੀ ਮਾਂ ਵਾਸਤੇ ਪਾਉਂਦੀ ਆ। ਜੇ ਤੂੰ ਤੁਰ ਗਿਆ ਉਹਦਾ ਕੀ ਬਣੂ, ਜਿਹੜੀ ਵੇਖ ਵੇਖ ਕੇ ਜਿਉਂਦੀ ਆ। ਸੁਣ ਪੁੱਤਰਾ ਨੂੰਹ ਦੀ ਮਹਿੰਦੀ ਦਾ ਨਾ ਹੋਇਆ ਰੰਗ ਪੁਰਾਣਾ ਵੇ। ਉਹ ਧੂਣੀ ਵਾਂਗੂ ਧੁਖਦੀ ਰਹੂ, ਮੈਥੋਂ ਦੁੱਖ ਨੀ ਜਰਿਆ ਜਾਣਾ ਵੇ। ਨਾ ਮਾਹੀ ਬਿਨਾਂ ਹੀ ਕਦੇ ਸੁਹਾਗਣ ਦੇ, ਨਾ ਮੂੰਹ ਤੇ ਰੌਣਕ ਆਉਂਦੀ ਆ। ਨਾ ਜਾ ਪੁੱਤ ਪਰਦੇਸਾਂ ਨੂੰ, ਤੇਰੀ ਮਾਂ ਵਾਸਤੇ ਪਾਉਂਦੀ ਆ।
ਅਸੀਂ ਤੁਹਾਡੀ ਮਦਦ ਵਾਸਤੇ ਹੀ ਆਏ ਹਾਂ ਕਿ ਜਿੰਨੇ ਵੀ ਵੀਡੀਓ ਨੂੰ ਵੇਖ ਰਹੇ ਨੇ। ਹਾਂਜੀ। ਭੈਣਾ, ਆਵਾਜ਼ ਬਹੁਤ ਪਿਆਰੀ ਆ, ਮੈਂ ਫੇਰ ਕਹਾਂ, ਅੰਦਾਜ਼ ਬਹੁਤ ਪਿਆਰਾ। ਹਾਂਜੀ। ਖੁੱਲ੍ਹ ਕੇ ਗਾਓ। ਹੁਣ ਨਛੱਤਰ ਗਿੱਲ ਜੀ ਦਾ ਵੀ ਗੀਤ ਜ਼ਰੂਰ ਸੁਣਾਇਓ।
ਠੀਕ ਹੈ।
ਹਾਂਜੀ।
ਗੱਲ ਤੇਰਿਆਂ ਮੁਕਾਇਆਂ ਸੱਚੀ ਮੁੱਕ ਜਾਣੀ ਏ। ਆ ਲੈ ਵੇਖ ਲੈ ਨਬਜ਼ ਮੇਰੀ ਰੁਕ ਜਾਣੀ ਏ। ਸਾਡਾ ਪਿਆਰ ਕਾਹਤੋਂ ਤੇਰੇ ਲਈ ਤਮਾਸ਼ਾ ਹੋ ਗਿਆ। ਸਾਡੀ ਜਾਨ ਤੇ ਬਣੀ ਏ, ਸਾਡੀ ਜਾਨ ਤੇ ਬਣੀ ਏ, ਤੇਰਾ ਹਾਸਾ ਹੋ ਗਿਆ। ਸਾਡੀ ਜਾਨ ਤੇ ਬਣੀ ਏ। ਹਾਏ, ਤੂੰ ਕੀ ਜਾਣੇ ਅਸੀਂ ਤੈਨੂੰ ਕੀ ਕੀ ਮੰਨੀ ਬੈਠੇ ਆਂ। ਚਾਰੇ ਕੰਨੀਆਂ ਚ ਪਿਆਰ ਤੇਰਾ ਬੰਨ੍ਹੀ ਬੈਠੇ ਆਂ। ਤੇਰਾ ਕਿਹਾ ਸਾਨੂੰ ਵਰਦਾ ਗੰਡਾਸਾ ਹੋ ਗਿਆ। ਸਾਡੀ ਜਾਨ ਤੇ ਬਣੀ ਏ, ਸਾਡੀ ਜਾਨ ਤੇ ਬਣੀ ਏ, ਤੇਰਾ ਹਾਸਾ ਹੋ ਗਿਆ। ਸਾਡੀ ਜਾਨ ਤੇ ਬਣੀ ਏ। ਹਾਏ।
ਬਹੁਤ ਪਿਆਰੀ ਆਵਾਜ਼ ਹੈ ਭੈਣਾ। ਫਿਰ ਜਦੋਂ ਪ੍ਰੋਗਰਾਮ ਲਾਉਣ ਤੋਂ ਬਾਅਦ, ਹਾਂਜੀ, ਫਿਰ ਤੁਸੀਂ ਕਾਹਦਾ ਕੰਮ ਕਰਦੇ ਹੋ? ਘਰ ਦਾ ਗੁਜ਼ਾਰਾ ਕਿਵੇਂ ਹੁੰਦਾ ਹੈ?
ਸਰ, ਮੈਂ ਵੀ ਕਿਸੇ ਦੇ ਘਰੇ ਝਾੜੂ ਪੋਚਾ ਕਰਦੀ ਆਂ।
ਅੱਛਾ ਜੀ।
ਤੇ ਆਪਣੇ ਬੱਚਿਆਂ ਦਾ ਪੜ੍ਹਾਈ ਦਾ ਖਰਚਾ ਚਲਾਉਂਦੀ ਆਂ।
ਅੱਛਾ ਜੀ।
ਤੇ ਫਿਰ ਮੇਰੇ ਘਰ ਦਾ ਸਿਸਟਮ ਚੱਲਦਾ।
ਕੋਈ ਪੰਚ ਸਰਪੰਚ, ਕੋਈ ਸਰਕਾਰੀ ਦਰਬਾਰੋਂ ਕੋਈ ਮਦਦ, ਕੋਈ ਕਿਸੇ ਨੇ ਬਾਂਹ ਫੜੀ ਹੋਵੇ?
ਹਜੇ ਤੱਕ ਤੇ ਸਰ ਮੇਰੀ ਕਿਸੇ ਨੇ ਬਾਂਹ ਨਹੀਂ ਫੜੀ। ਜਿਨ੍ਹਾਂ ਦੇ ਘਰੇ ਮੈਂ ਕੰਮ ਕਰਦੀ, ਮੇਰੇ ਘਰੇ ਪਾਣੀ ਨਹੀਂ ਪੀਣ ਨੂੰ, ਉਹਨਾਂ ਮੈਨੂੰ ਮੋਟਰ ਲਵਾ ਕੇ ਦਿੱਤੀ, ਉਹਨਾਂ ਹੈਲਪ ਕੀਤੀ ਆ।
ਅੱਛਾ ਜੀ।
ਕਿਸੇ ਪਿੰਡ ਚੋਂ ਮੇਰੀ ਹੈਲਪ ਨਹੀਂ ਕਿਸੇ ਨੇ ਕੀਤੀ।
ਅੱਛਾ ਜੀ।
ਹਾਂਜੀ।
ਤੇ ਭੈਣਾ, ਤੁਸੀਂ ਜਦੋਂ ਫਿਰ ਪ੍ਰੋਗਰਾਮਾਂ ਤੇ ਜਾਂਦੇ, ਕਵਾਲੀ ਵੀ, ਹਾਂਜੀ, ਕਿਹੜੇ ਕਿਹੜੇ ਉੱਥੇ ਫਿਰ ਕੋਈ ਡਿਮਾਂਡ ਵੀ ਕਰਦਾ ਗਾਉਣ ਦੀ?
ਨਹੀਂ ਸਰ, ਹਲੇ ਤੱਕ ਤੇ ਕੋਈ ਡਿਮਾਂਡ ਨਹੀਂ ਕਿ ਜਿੰਨੇ ਕੋਈ ਦੇ ਦੇ, ਚੁੱਪ ਕਰਕੇ ਲੈ ਆਈਦੇ ਆ।
ਅੱਛਾ ਜੀ। ਨਹੀਂ ਨਹੀਂ, ਗਾਉਣ ਦੀ, ਗਾਉਣ ਦੀ ਵੀ ਆਹ ਗੀਤ ਸੁਣਾ ਦਿਓ ਜਾਂ ਕਵਾਲੀ।
ਹਾਂਜੀ, ਇਹ ਤੇ ਕਰਦੇ ਆ, ਫਿਰ ਉਹਨਾਂ ਨੂੰ ਸੁਣਾਉਣਾ ਪੈਂਦਾ ਵਾ।
ਕਿਹੜੀਆਂ ਕਿਹੜੀਆਂ ਕਵਾਲੀਆਂ ਜਿਹੜੀਆਂ ਵਾ, ਮਤਲਬ ਕਿ ਤੁਸੀਂ ਸੁਣਾਉਂਦੇ ਹੁੰਦੇ, ਕਿਸ ਕਲਾਕਾਰ ਦੀਆਂ ਕਵਾਲੀਆਂ ਜ਼ਿਆਦਾ ਸੁਣਾਉਂਦੇ?
ਸਰ, ਜ਼ਿਆਦਾ ਤੇ ਇਹ ਬਾਬੇ ਬੁੱਲ੍ਹੇ ਸ਼ਾਹ ਦੀ ਕਵਾਲੀ ਸੁਣਦੇ ਆ।
ਅੱਛਾ ਜੀ, ਕੋਈ ਸੁਣਾਓਗੇ ਸਾਡੇ ਦਰਸ਼ਕਾਂ ਨੂੰ?
ਹਾਂਜੀ, ਬੁੱਲ੍ਹੇ ਸ਼ਾਹ ਦੀ ਕਵਾਲੀ ਸੁਣਾਉਂਗੀ। ਪਹਿਲਾਂ ਰੁੱਸੇ ਹੋਏ ਯਾਰ ਨੂੰ ਮਨਾ ਲੈ ਨੀ, ਆਪੇ ਤੇਰਾ ਰੱਬ ਮੰਨ ਜੂ। ਪਹਿਲਾਂ ਰੁੱਸੇ ਹੋਏ ਯਾਰ ਨੂੰ ਮਨਾ ਲੈ ਨੀ, ਆਪੇ ਤੇਰਾ ਰੱਬ ਮੰਨ ਜੂ। ਤੂੰ ਵੀ ਡੁੱਬ ਜੀਂ ਨਾ, ਮਨ ਸਮਝਾ ਲੈ, ਤੇ ਆਪੇ ਤੇਰਾ ਰੱਬ ਮੰਨ ਜੂ। ਪਹਿਲਾਂ ਰੁੱਸੇ ਹੋਏ ਯਾਰ ਨੂੰ ਮਨਾ ਲੈ ਨੀ, ਆਪੇ ਤੇਰਾ ਰੱਬ ਮੰਨ ਜੂ। ਸੱਸੀ ਯਾਰ ਯਾਰ ਕੂਕਦੀ ਤਲਾਂ 'ਚ ਸੜ ਗਈ, ਸੋਹਣੀ ਯਾਰ ਯਾਰ ਕਹਿੰਦੀ ਕੱਚਿਆਂ ਤੇ ਤਰ ਗਈ। ਤੂੰ ਵੀ ਡੁੱਬ ਜੀ ਨਾ, ਮਨ ਸਮਝਾ ਲੈ, ਤੇ ਆਪੇ ਤੇਰਾ ਰੱਬ ਮੰਨ ਜੂ। ਪਹਿਲਾਂ ਰੁੱਸੇ ਹੋਏ ਯਾਰ ਨੂੰ ਮਨਾ ਲੈ ਨੀ, ਆਪੇ ਤੇਰਾ ਰੱਬ ਮੰਨ ਜੂ। ਪਹਿਲਾਂ ਰੁੱਸੇ ਹੋਏ ਯਾਰ ਨੂੰ ਮਨਾ ਲੈ ਨੀ, ਆਪੇ ਤੇਰਾ ਰੱਬ ਮੰਨ ਜੂ।
ਕਿਹੜੇ ਕਲਾਕਾਰ ਵੱਲ ਜ਼ਿਆਦਾ ਗੀਤ ਸੁਣ ਕੇ, ਕਿਹੜੇ ਕਲਾਕਾਰ ਵੱਲ ਵੇਖ ਕੇ ਤੁਹਾਡੇ ਮਨ ਦੇ ਵਿੱਚ ਜਿਹੜਾ ਗਾਉਣ ਦਾ ਸ਼ੌਂਕ ਆਉਂਦਾ ਹੈ?
ਸਰ ਜੀ, ਮੇਰਾ ਤੇ ਜ਼ਿਆਦਾ ਮੇਜਰ ਰਾਜਸਥਾਨੀ ਵੱਲ ਵੇਖ ਕੇ ਜ਼ਿਆਦਾ ਸ਼ੌਂਕ ਮੈਨੂੰ ਵੀ ਮੈਂ ਗਾਉਣਾ ਵਾ।
ਅੱਛਾ ਜੀ, ਮੇਜਰ ਰਾਜਸਥਾਨੀ ਜੀ ਵੱਲ। ਕਿਵੇਂ ਦੀ ਕਵਲਜੀਤ ਦੀ ਹੈਲਪ ਹੋਣੀ ਚਾਹੀਦੀ ਹੈ? ਕੋਈ ਘਰ ਦੇ ਉੱਪਰ ਲੈਂਟਰ ਪੈ ਜਾਵੇ, ਕੋਈ ਫੋਨ ਲੈ ਕੇ ਦੇਵੇ, ਕਿੱਥੋਂ ਤੱਕ ਪਹੁੰਚਣਾ ਹੈ? ਕੀ ਜਿੰਨੇ ਵੀ NRI ਭਰਾ ਦੇਖ ਰਹੇ ਨੇ, ਜਿਹੜੇ ਸਮੇਂ-ਸਮੇਂ ਤੇ ਗਰੀਬਾਂ ਦੀ ਬਾਂਹ ਫੜਦੇ ਨੇ, ਕੀ ਅਪੀਲ ਕਰਨੀ ਚਾਹੋਗੇ ਉਹਨਾਂ ਨੂੰ?
ਸਰ, ਇੱਕ ਤੇ ਮੈਨੂੰ ਇਹ ਆ ਕਿ ਮੇਰਾ ਵੀ ਘਰ ਦੀ ਕੰਡੀਸ਼ਨ ਖਰਾਬ ਆ, ਘਰ ਮੇਰਾ ਸਹੀ ਹੋ ਜੇ, ਇੱਕ ਮੈਨੂੰ ਫੋਨ ਲੈ ਦੇਣਾ।
ਅੱਛਾ ਜੀ।
ਹਾਂਜੀ।
ਜੇ ਕੋਈ ਫੋਨ ਲੈ ਦੇ, ਫਿਰ ਤੁਸੀਂ ਆਪਣੇ ਦਰਸ਼ਕਾਂ ਵਾਸਤੇ ਡੇਲੀ ਕੁਝ ਨਾ ਕੁਝ
ਹਾਂਜੀ ਸਰ, ਜਿਹੜਾ ਉਹ ਮੈਂ ਪਾਇਆ ਕਰੂੰਗੀ, ਪਰ ਮੇਰੇ ਕੋਲ ਫੋਨ ਨਹੀਂ ਗਾ। ਮੈਂ ਕਿਸੇ ਦੇ ਪਹਿਲਾਂ ਘਰੇ ਜਾਨੀ, ਫੇਰ ਅਗਲੇ ਦੇ ਫੋਨ ਤੋਂ ਵੀਡੀਓ ਪਾਉਂਦੀ ਆ।
ਠੀਕ
ਤੇ ਸਰ, ਜੇ ਮੇਰਾ ਘਰੇ ਫੋਨ ਹੋਵੇ, ਫਿਰ ਮੈਂ ਰੋਜ਼ ਇੱਕ ਰੋਜ਼ ਪਾਇਆ ਕਰੂੰਗੀ।
ਜਿੰਨੇ ਵੀ ਦਰਸ਼ਕ ਜਿਹੜੇ ਵੇਖ ਰਹੇ ਨੇ, ਮੈਂ ਇਹੀ ਦੱਸਣਾ ਚਾਹਾਂਗਾ ਕਿ ਇਸ ਭੈਣ ਦੀ ਆਵਾਜ਼ ਬਹੁਤ ਪਿਆਰੀ ਹੈ। ਚੋਹਲਾ ਸਾਹਿਬ ਦੇ ਪਿੰਡ ਰਾਣੀਵਾਲਾ, ਜੀ ਹਾਂ, ਚੋਹਲਾ ਸਾਹਿਬ ਦੇ ਨਜ਼ਦੀਕ ਪਿੰਡ ਰਾਣੀਵਾਲਾ ਦੇ ਵਿੱਚ ਅਸੀਂ ਮੌਜੂਦ ਹਾਂ ਤੇ ਦਰਸ਼ਕ ਕੋਠਿਆਂ ਤੇ ਚੜ੍ਹ ਕੇ ਸੁਣ ਰਹੇ ਨੇ। ਮੈਂ ਕੈਮਰਾਮੈਨ ਸਾਥੀ ਨੂੰ ਕਹਾਂਗਾ ਵਿਖਾ ਦਿਓ, ਉਹ ਚਲੇ ਗਏ ਨੇ ਉਸੇ ਟਾਈਮ ਹੀ। ਤਾਂ ਦੋਸਤੋ, ਮਦਦ ਸਹਾਇਤਾ ਜ਼ਰੂਰ ਕਰਿਓ ਇਸ ਭੈਣ ਦੀ। ਜੇਕਰ ਤੁਸੀਂ ਮਦਦ ਨਹੀਂ ਕਰ ਸਕਦੇ, ਅੰਗੂਠੇ ਨਾਲ ਸ਼ੇਅਰ ਜ਼ਰੂਰ ਕਰਿਓ ਤਾਂ ਜੋ ਇਹ ਵੀਡੀਓ ਵੱਧ ਤੋਂ ਵੱਧ ਲੋਕਾਂ ਤੱਕ ਪਹੁੰਚੇ। ਜਾਂਦੇ ਜਾਂਦੇ ਗੀਤ ਵੀ ਸੁਣਾਂਗੇ, ਪਰ ਮੈਂ ਨੰਬਰ ਦੱਸ ਦਵਾਂ ਉਸ ਤੋਂ ਪਹਿਲਾਂ। ਭੈਣ ਦਾ ਨੰਬਰ ਹੈ ਜੀ 77107 82184। ਇੱਕ ਵਾਰ ਫਿਰ ਬੋਲ ਦਵਾਂ, 77107 82184 ਇਸ ਭੈਣ ਦਾ ਨੰਬਰ ਹੈ। ਤਾਂ ਤੁਸੀਂ ਜ਼ਰੂਰ ਮਦਦ ਕਰਿਓ। ਇੱਕ ਤਾਂ ਉਹਨਾਂ ਦੇ ਕੋਲ ਫੋਨ ਨਹੀਂ ਹੈਗਾ, ਘਰ ਦੇ ਹਾਲਾਤ ਵੀ ਉਹਨਾਂ ਨੇ ਦੱਸੇ ਆ, ਆਵਾਜ਼ ਬਹੁਤ ਪਿਆਰੀ ਹੈ, ਆਵਾਜ਼ ਨੂੰ ਵੱਧ ਤੋਂ ਵੱਧ ਸ਼ੇਅਰ ਜਿਹੜਾ ਜ਼ਰੂਰ ਕਰਿਓ। ਭੈਣੇ, ਜਾਂਦੇ ਜਾਂਦੇ ਗੀਤ ਕਿਹੜਾ ਸੁਣਾਓਗੇ ਸਾਡੇ ਦਰਸ਼ਕਾਂ ਨੂੰ?
ਸਰ।
ਹਾਂਜੀ, ਮਾਂ ਵਾਲਾ ਸੁਣਾ ਦਿਓ, ਜਿਹੜਾ ਤੁਸੀਂ ਆਪ ਲਿਖਿਆ ਕਹਿੰਦੇ।
ਚਲੋ ਠੀਕ।
ਹਾਂਜੀ, ਸੁਣਾ ਦਿਓ ਜੀ।
ਜਦ ਮੈਂ ਪੇਕਿਆਂ ਨੂੰ ਜਾਵਾਂ, ਮਾਂ ਮਿਲਦੀ ਸੀ ਕਰ ਕਰ ਲੰਮੀਆਂ ਬਾਵਾਂ। ਜਦ ਮੈਂ ਪੇਕਿਆਂ ਨੂੰ ਜਾਵਾਂ, ਮਾਂ ਮਿਲਦੀ ਸੀ ਕਰ ਕਰ ਲੰਮੀਆਂ ਬਾਵਾਂ। ਜਿਸ ਦਿਨ ਦੀ ਤੁਰ ਗਈ ਤੂੰ, ਕੋਈ ਦੁੱਖ ਵੰਡਾਵੇ ਨਾ।
ਨੀ ਮਾਂ ਤੇਰੇ ਤੋਂ ਬਗੈਰ ਕੋਈ ਗਲ ਨਾਲ ਲਾਵੇ ਨਾ, ਨੀ ਮਾਂ ਤੇਰੇ ਤੋਂ ਬਗੈਰ ਕੋਈ ਗਲ ਨਾਲ ਲਾਵੇ ਨਾ। ਸਾਰਾ ਸਾਰਾ ਦਿਨ ਤੂੰ ਮੈਨੂੰ ਫੋਨ ਸੀ ਰਹਿੰਦੀ ਕਰਦੀ, ਪੁੱਛਦੀ ਕੀ ਹਾਲ ਧੀਏ ਤੇਰਾ, ਉਦੋਂ ਖੁਸ਼ੀ ਬੜੀ ਮੈਨੂੰ ਚੜ੍ਹਦੀ। ਪੁੱਛਦੀ ਕੀ ਹਾਲ ਧੀਏ ਤੇਰਾ, ਉਦੋਂ ਖੁਸ਼ੀ ਬੜੀ ਮੈਨੂੰ ਚੜ੍ਹਦੀ। ਲੱਖ ਹੋਵਣ ਚਾਚੀਆਂ ਤਾਈਆਂ, ਕੋਈ ਰੋਂਦਿਆਂ ਚੁੱਪ ਕਰਾਵੇ ਨਾ। ਨੀ ਮਾਂ ਤੇਰੇ ਤੋਂ ਬਗੈਰ ਕੋਈ ਗਲ ਨਾਲ ਲਾਵੇ ਨਾ, ਨੀ ਮਾਂ ਤੇਰੇ ਤੋਂ ਬਗੈਰ ਕੋਈ ਗਲ ਨਾਲ ਲਾਵੇ ਨਾ।
ਕਿਆ ਬਾਤ ਹੈ, ਬਹੁਤ ਪਿਆਰੀ ਆਵਾਜ਼ ਹੈ। ਮੈਂ ਕੈਮਰਾਮੈਨ ਵੀਰ ਨੂੰ ਕਹਾਂਗਾ ਕੈਮਰਾ ਜ਼ਰੂਰ ਘੁਮਾਵੇ। ਤੁਸੀਂ ਵਿਹੜੇ ਦੇ ਵਿੱਚ ਵੇਖ ਸਕਦੇ ਹੋ ਕਿ ਰੌਣਕ ਲੱਗੀ। ਤਾੜੀ ਜ਼ਰੂਰ, ਸਾਰੇ ਜਾਣੇ ਤਾੜੀ ਵਜਾ ਦਿਓ। ਇਹ ਤੁਸੀਂ ਤਸਵੀਰਾਂ ਦੇ ਵਿੱਚ ਵੇਖ ਸਕਦੇ ਹੋ ਕਿ ਭੈਣ ਪ੍ਰੋਗਰਾਮਾਂ ਤੇ ਵੀ ਜਾਂਦੀ ਹੈ ਅਤੇ ਆਪਣਾ ਘਰ ਚਲਾ ਰਹੀ ਹੈ ਕਿਸੇ ਦੇ ਘਰ ਦੇ ਵਿੱਚ ਕੰਮ ਕਰਕੇ। ਤਾਂ ਜਿੰਨੇ ਵੀ ਦਰਸ਼ਕ ਦੇਖ ਰਹੇ ਨੇ, ਮੈਂ ਵਾਰ-ਵਾਰ ਇਹੀ ਬੇਨਤੀ ਕਰਦਾ ਕਿ ਉਹਨਾਂ ਦਾ ਵੀ ਬਹੁਤ-ਬਹੁਤ ਧੰਨਵਾਦ ਜਿਨ੍ਹਾਂ ਨੇ ਇੱਕ ਸੋਸ਼ਲ ਮੀਡੀਆ ਤੇ ਇੱਕ ਛੋਟੀ ਜਿਹੀ ਕਲਿੱਪ ਬਣਾ ਕੇ ਇਹਨਾਂ ਦੀ ਆਵਾਜ਼ ਦੀ, ਗਾਉਂਦੇ ਹੋਇਆਂ ਦੀ ਸੋਸ਼ਲ ਮੀਡੀਆ ਤੇ ਪਾਈ ਅਤੇ ਉਹ ਸਾਡੇ ਤੱਕ ਪਹੁੰਚੀ ਤੇ ਸਾਡੀ ਟੀਮ ਜਿਹੜੀ ਇੱਥੇ ਪਹੁੰਚੀ ਹੈ, ਅਸੀਂ ਵੀ ਬੜੇ ਖੁਸ਼ ਹੁੰਨੇ ਆ ਦੋਸਤੋ, ਜੇਕਰ ਤੁਸੀਂ ਸਮੇਂ-ਸਮੇਂ ਤੇ NRI ਭਰਾ ਅਜਿਹੇ ਘਰਾਂ ਦੀ, ਅਜਿਹੀ ਆਵਾਜ਼ ਦੀ ਬਾਂਹ ਫੜਦੇ ਹੋ। ਬਣੇ ਰਹੋ ਸਾਡੇ ਨਾਲ, ਹਰ ਕਵਰੇਜ ਅਸੀਂ ਤੁਹਾਡੇ ਤੱਕ ਪਹੁੰਚਾਉਂਦੇ ਰਹਿੰਦੇ ਆ। ਕੈਮਰਾਮੈਨ ਜਸਬੀਰ ਸਿੰਘ ਦੇ ਨਾਲ ਮੈਂ ਦਲਜੀਤ ਸਿੰਘ, Great Punjab TV, ਤਰਨਤਾਰਨ।